ਉਹ ਜੀ ਪ੍ਰਸ਼ਾਸਨ ਇਤਿਆਰ ਦੇ ਵਿੱਚੋਂ ਲਿਆਣ ਦੇ ਬਾਵਜੂਦ ਵੀ ਪਰ ਇਹਦੇ ਬਾਅਦ ਕੋਈ ਵੀ ਗੱਲ ਜਿਹੜੀ ਬੋਲ ਨਹੀਂ ਜਾਂਦੀ ਕਿਉਂਕਿ ਜਦੋਂ 200 ਅ 25 ਦੇ 24 ਵਿੱਚ 14 ਫਰਵੂ ਕਪਾਸੀ ਜੀ ਨੇ ਇੱਕ ਬਿਆਨ ਦਿੱਤਾ ਲਗਾ ਵੀ ਅਸੀਂ ਪੰਜਾਬ ਦੇ ਵਿੱਚ ਜਿੰਨੇ ਵੀ ਉਪ ਉਤ ਲਗੇ ਬਾਵਾਂ ਦਾ ਹੀ ਤੋੜਾਂਗੇ ਅਸੀਂ ਉਸ ਵੇਲੇ ਵੀ ਇੱਕ ਧਰੜਾ ਲਾਇਆ ਕੁਝ ਵੀ ਵੱਲੋਂ ਤੇ ਆਪਣੇ ਸਮਾਨ ਬਵਾਲ ਲੈ ਕੇ ਫਿਰ ਅਸੀਂ ਪ੍ਰਸ਼ਾਸਨ ਨੂੰ ਜਾਨੂ ਕਰਾਇਆ ਉਦੋਂ ਅਸੀਂ ਕਿਤੇ ਲੈਕਟਿਸੀਰ ਸਾਹਿਬ ਆਏ ਸੀ ਕਿ ਨਾਲ ਸੀ ਇੱਕ ਬਿਮਾਰਸ ਰੱਖੀ ਪਈ ਤੇ ਸੀਸੀਟੀਵੀ ਕੈਮਰਾ ਲਾਇਆ ਨਾਲ ਹੋਰ ਕਮੇਟੀ ਕਰ ਵੱਲੋਂ ਇੱਕ ਬੰਦਾ ਨਮਾਇੰਦਾ ਲਾਗੇ ਵੀ ਜਿਹਦੀ ਕੋਪ ਢਾਕਣ ਸਪਾਈ ਕੀਤੀ ਜਾਵੇ ਪਰ ਯਾਦ ਕਰਨਾ ਪ੍ਰਸ਼ਾਸਨ ਦਾ ਅਧਿਕਾਰੀਆ ਦਾ ਕੋਈ ਵੀ ਰੇਲ ਇਤਿਆਰੀ ਹੈਗਾ ਉਹ ਉਦੋਂ ਤੱਕ ਨਹੀਂ ਜਾਗਦੇ ਜਦੋਂ ਤੱਕ ਸ਼ਹਿਰ ਦੇ ਵਿੱਚ ਕੋਈ ਹਿਲਜੁਲ ਨਹੀਂ ਹੁੰਦੀ ਜੀ ਕਿ ਕੋਈ ਵੀ ਕੰਮ ਕਰਕੇ ਕੋਸ਼ ਨਹੀਂ ਆ ਗਿਆ ਆਪਣੇ ਦਫ਼ਤਰਾਂ ਦੇ ਵਿੱਚ ਬੜੀਆਂ-ਬੜੀਆਂ ਫੋਟੋਆਂ ਲਾ ਕੇ ਬਾਬਾ ਸਾਹਿਬ ਦੀ ਫਤਸ ਦੀ ਤਸਵੀਰ ਲਾ ਕੇ ਕਹਿ ਦਿੰਦੇ ਆ ਵੀ ਵੀ ਅਸੀਂ ਰਹਿਰਾਂ ਦਾ ਪੂਰਾ ਸਨਮਾਨ ਕਰਦੇ ਆ ਪਰ ਤੁਸੀਂ ਦੂਰ ਦੇ ਆ ਕੇ ਦੇਖੋ ਵੀ ਤੁਸੀਂ ਕੀ ਹਾਲ ਕਰਦੇ ਆ ਛੋਟੋ-ਕੋਟ 4-4 5-5 ਕਿਲੋ ਮਿੱਟੀ ਜਿਹੜੀ ਸਾਡੇ ਆਰ ਪੁਜੀਨ ਦੇ ਵਰਕਪਲੇਸ ਵਿੱਚ ਗੱਡੀ ਆ ਪਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਜੀ ਇਹਦਾ ਹਾਲ ਲਾਓ ਇਹਦਾ ਦਾ ਹਾਲ ਨਾ ਕਰੋ ਆਵਾਜ਼ ਆ ਰਹੀ ਹੈ ਜੈਪੂਰ ਜੈਪਾਤ ਜੈ ਸਭਿਧਾਨ ਸਾਰਿਆਂ ਨੂੰ ਮੈਂ ਇਹੀ ਕਹਿਣਾ ਚਾਹਨੀ ਆ ਅਸੀਂ ਸਮੇਂ ਸਮੇਂ ਤੇ ਇੱਥੇ ਕੋਟੇ ਤੇ ਆਈਦਾ ਕਿ ਕੋਈ ਸੀ ਕੋਈ ਲੀਡਰ ਨਹੀਂ ਹੈਗੇ 바ਵਾ ਸਾਹਿਬ ਦੇ ਅਨਜਾਹੀ ਹੈ ਕਿ ਆਮ ਇਨਸਾਨ ਆ ਅਸੀਂ ਕੋ ਘਟੇ ਉਹਦੇ ਤੇ ਨਹੀਂ ਹੈਗੇ ਅਸੀਂ ਬਸ ਸੜਕਾਂ ਦੇ ਖੜ ਕੇ ਹਮੇਸ਼ਾ ਆਵਾਜ਼ ਚੁੱਕਣ ਦੀ ਕੋਸ਼ਿਸ਼ ਕੀਤੀ ਆ ਪ੍ਰਸ਼ਾਸਨ ਹਮੇਸ਼ਾ ਕਹਿਣ ਦੀ ਕੋਸ਼ਿਸ਼ ਕੀਤੀ ਆ ਕਿ ਜਿੱਦਾਂ ਜਿਹੜਾ ਸਾਰੇ ਸ਼ਹਿਰ ਦੇ ਵਿੱਚ ਬੜੀ ਸਫਾਈ ਹੁੰਦੀ ਆ ਹਰ ਰੋਜ਼ ਸਾਰੇ ਸ਼ਹਿਰ 'ਚ ਸਫਾਈ ਹੁੰਦੀ ਆ ਵੇਖੋ ਜੇ ਤੁਸੀਂ ਸਾਡੇ ਬੈਕੀ ਦੀ ਸਫਾਈ ਕੋਈ ਸਫਾਈ ਕਰਮਚਾਰੀ ਆ ਦੇ ਦੇਗੇ ਆਪ ਕਰਕੇ ਜਾਇਆ ਕਰਿਓ ਕਰੋ ਇਥੇ ਕੋਲ ਨੇ ਸੜਕਾਂ ਦੇ ਆਲੇ ਦੁਆਲੇ ਦੀ ਹੁੰਦੀ ਇਥੇ ਦੀ ਉਹ ਜਿਆ ਕਰੇ ਅਸੀਂ ਦੇਖੋ ਕੁਝ ਨਾਮ ਲੈ ਕੇ ਨਹੀਂ ਕਹਿੰਦੇ ਐਮਐਲਏ ਸਾਹਿਬ ਦੀ ਸਾਡੇ ਆ ਪਾਰਟੀ ਦੇ ਪਾਵਰ ਸਾਹਿਬ ਦੀ ਬਹਿਣਾ ਉਹ ਚਲੋ ਉਹਨਾਂ ਨੂੰ ਏਡੇ ਹੋਤੇ ਤੇ ਉਹ ਪਹੁੰਚੇ ਸਾਡੀ ਵਿਨਾਕ ਦੇ ਵੀ ਦੁਜਾਰੀਸ਼ਾ ਤੇ ਬਾਕੀ ਵੀ ਜਿੱਡਾ ਪ੍ਰਸ਼ਾਸਨਾ ਚਾਹੇ ਕਮੇਟੀ ਦਾ ਪਹੁੰਚਾਰੀ ਕਰੇਦਾ ਵੀ ਹਮੇਸ਼ਾ ਹੀ ਅਸੀਂ ਇਹ ਕਹਿਣ ਦੀ ਕੋਸ਼ਿਸ਼ ਕੀਤੀ ਆ ਔਰ ਇੱਥੇ ਆ ਕੇ ਅਸੀਂ ਥੋੜੀ ਥੋੜੀ ਮਹੀਨੇ ਬਾਅਦ ਆਪੇ ਸਫਾਈ ਕਰਦੀ ਔਰ ਹਰ ਵਾਰ ਆਟਾ ਜੂਨੀਅਨ ਵਾਲੇ ਆ ਕੇ ਜਿਹੜੀ ਅਸੀਂ ਇਹਨਾਂ ਨੂੰ ਕਹਿੰਦੀ ਆ ਬੇਨਤੀ ਕਰਦੀ ਆਓ ਸਾਡੇ ਨਾਲ ਜਰਾ ਆਪਾਂ ਰਲ ਕੇ ਸੱਚੀ ਦੀ ਸਫਾਈ ਕਰੀਏ ਇਹਨਾਂ ਦੇ ਜਿਹੜੇ ਹੈਗੇ ਆ ਕਦੇ ਨਾ ਨਹੀਂ ਕਹਿੰਦੇ ਇਹ ਵੀ ਅਸੀਂ ਵੀ 20 ਰੁਪਏ ਕਮਾਣ ਵਾਲੇ ਇਹ ਵੀ 20 ਰੁਪਏ ਕਮਾਣ ਵਾਲੇ ਠੀਕ ਹੈ ਜੀ ਪਾਵਾ ਸਾਹਿਬ ਦੀ ਵਜ੍ਹਾ ਦੇ ਨਾਲ ਚਲੋ ਅਸੀਂ ਖਾਣ ਪੀਣ ਸੋਹਣੇ ਕੱਪੜੇ ਪਾਣ ਦਰਨ ਫਰਨ ਬੋਲਣ ਜੋ ਕੇ ਹੋਣੇ ਇਸ ਕਰਕੇ ਅਸੀਂ ਉਸ ਸਲੈਵਰ ਦਾ ਜਿਹੜਾ ਆ ਆਸਾਨ ਆ ਸਾਡੀ ਜ਼ਿੰਦਗੀ ਤੇ ਉਹਨੇ ਆਪਣੀ ਜ਼ਿੰਦਗੀ ਸਾਰੀ ਕੁਰਬਾਨ ਆਪਣਾ ਪਰਿਵਾਰ ਕਰਵਾਨ ਕਰਕੇ ਕੀਤਾ ਅਸੀਂ ਉਹ ਭੁੱਲ ਨਹੀਂ ਸਕਦੇ ਅਸੀਂ ਭੁੱਲ ਨਹੀਂ ਸਕਦੇ ਜਿਹੜੇ ਭੁੱਲੇ ਉਹ ਭੁੱਲੇ ਰਹਿਣ ਭਾਜੀ ਤੋਂ ਇਸ ਕਰਕੇ ਸਾਡੀ ਅੱਜ ਵੀ ਬੇਨਤੀ ਅੱਜ ਵੀ ਸਾਡੀ ਬੇਨਤੀ ਆ ਬਾਕੀ ਜੇ ਉਹ ਸਾਡੀ ਬੇਨਤੀ ਨਹੀਂ ਨਿਮਨਜ਼ੂਰ ਕਰਦੇ ਸਾਨੂੰ ਕੋਈ ਨਹੀਂ ਅਸੀਂ ਸਾਹਨੇ ਸਾਹਨੇ ਤੇ ਆ ਕੇ ਜਿੱਦ ਦੀ ਸਾਡੇ ਕੋਲ ਸਫਾਈ ਹੁੰਦੀ ਸਟੈਚੂ ਦੀ ਅਸੀਂ ਕਰਾਂਗੇ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਦਿਨ ਤੇ ਪਾਦਰ ਕੀ ਨੇ 350 ਮੈਂ ਸ਼ੀਤਪਰਵ ਦੇ ਉੱਪਰ ਇਹ ਬਹੁਤ ਵਾਹਿਗੁਰੂ ਜੀ ਸਾਡੇ ਸ਼ਹਿਰ ਤੇ ਬਖਸ਼ਿਸ਼ ਹੈ ਕਿ ਸਾਰੀਆਂ ਹੀ ਧਾਰਮਿਕ ਔਰ ਸਮਾਜਿਕ ਜਥੇਬੰਦੀਆਂ ਰਲ ਕੇ ਇਸ ਪਰਵ ਨੂੰ ਬੜੀ ਖੁਸ਼ੀ ਨਾਲ ਤੇ ਹੌਸਲੇ ਨਾਲ ਮਨਾ ਰਹੀਆਂ ਨੇ ਕਿਉਂਕਿ ਹਿੰਦ ਦੀ ਚਾਦਰ ਕਹੇ ਜਾਣ ਵਾਲੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦਾ ਸਿਲਾਹੀ ਹੈ ਜੋ ਅੱਜ ਅਸੀਂ ਇਨਾਂ ਸੋਖਾ ਧਰਮ ਅਪਣਾ ਰਹੇ ਆਂ ਧਰਮ ਨੂੰ ਮੰਨ ਰਹੇ ਆਂ ਤੇ ਧਰਮ ਨੂੰ ਮਨਾ ਰਹੇ ਆਂ ਵਰਨਾ ਇੱਥੇ ਕੋਈ ਤਿਲਕ ਜੰਜੂ ਕੋਈ ਟੋਪੀ ਪਗੜੀ ਕੋਈ ਨਜ਼ਰ ਨਾ ਆਉਂਦੀ ਸੋ ਉਹਨਾਂ ਦੀ ਇਸ ਸ਼ਹਾਦਤ ਨੂੰ ਧਿਆਨ ਵਿੱਚ ਰੱਖਦੇ ਹੋਏ 28 ਤਰੀਕ ਨੂੰ ਜਿਹੜਾ ਨਗਰ ਕੀਰਤਨ ਦਾ ਪ੍ਰੋਗਰਾਮ ਸਾਰੀਆਂ ਜਥੇਬੰਦੀਆਂ ਨੇ ਸਾਡੇ ਸ਼ਹਿਰ ਨੇ ਰਲ ਕੇ ਮਨਾਇਆ ਉਹ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਸਾਰੇ ਹੀ ਸਵੇਰੇ 9:30 ਵਜੇ ਮੰਜੀ ਸਾਹਿਬ ਗੁਰਦੁਆਰੇ ਤੋਂ ਪ੍ਰਸਥਾਨ ਕਰਾਂਗੇ ਜੋ ਦੱਸਿਆ ਹੋਇਆ ਰੂਟ ਹੈ ਉਹਦੇ ਮੁਤਾਬਕ ਸਾਰੇ ਸ਼ਹਿਰ ਚੋਂ ਹੁੰਦੇ ਹੋਏ ਪਾਲਕੀ ਸਾਹਿਬ ਦੇ ਪਿੱਛੇ-ਪਿੱਛੇ ਅਸੀਂ ਸਾਰੇ ਉਸ ਜਲੂਸ ਦਾ ਸਾਥ ਦੇ ਕੇ ਉਸ ਨਗਰ ਕੀਰਤਨ ਦਾ ਸਾਥ ਦੇ ਕੇ ਸਾਰੇ ਜਣੇ ਰਲ ਕੇ ਚੱਲੀਏ ਔਰ ਤਕਰੀਬਨ 3 ਵਜੇ ਤੱਕ ਅਸੀਂ ਆਈਟੀਆਈ ਪਹੁੰਚੀਏ ਜਿੱਥੇ ਕਿ ਲੰਗਰ ਦਾ ਪੂਰਾ ਇੰਤਜ਼ਾਮ ਹੈ ਉੱਥੇ ਸਟੇਜ ਵੀ ਲੱਗੀ ਹੋਏਗੀ ਆਪਣੇ ਭਾਵ ਵੀ ਦੱਸੇ ਜਾਣਗੇ ਤੇ ਰਸਤੇ ਵਿੱਚ 10 ਜਗ੍ਹਾ ਤੇ ਤਕਰੀਬਨ ਸਟਾਲ ਵੀ ਲੱਗੇ ਹੋਏ ਨੇ ਤੇ ਉੱਥੇ ਸਟਾਲ ਤੇ ਪ੍ਰਸ਼ਾਦ ਦਾ ਵੀ ਇੰਤਜ਼ਾਮ ਹੈ ਉਹ ਸਾਰਾ ਪ੍ਰਸ਼ਾਦਾ ਲੈਣ ਸਾਰਾ ਸੁਖਮਾਨਨ ਤੇ ਸਾਰਾ ਨਗਰ ਕੀਰਤਨ ਜਿਹੜਾ ਆ ਉਹ ਹੁੰਮ ਹੁਮਾ ਕੇ ਸ਼ਰਧਾ ਭਾਵਨਾ ਦੇ ਨਾਲ ਸਤਕਾਰ ਦੇ ਨਾਲ ਉਹ ਸਾਰੇ ਜਣੇ ਰਲ ਕੇ ਚੱਲਣ ਸਾਡੀ ਸਾਰੀ ਜਥੇਬੰਦੀਆਂ ਵੱਲੋਂ ਇਹ ਸਾਰੇ ਸ਼ਹਿਰ ਨੂੰ ਇਲਾਕੇ ਨੂੰ ਇਹ ਪ੍ਰਾਰਥਨਾ ਹੈ ਬੇਨਤੀ ਹੈ ਕਿ 9:30 ਵਜੇ ਮੰਜੀ ਸਾਹਿਬ ਗੁਰਦੁਆਰੇ ਪਹੁੰਚਣ ਉੱਥੋਂ ਐਗਜ਼ੈਕਟ 10:00 ਵਜੇ ਅਸੀਂ ਪ੍ਰਸਥਾਨ ਕਰੀਏ ਤੇ 3:00 ਵਜੇ ਤੋਂ ਪਹਿਲਾਂ-ਪਹਿਲਾਂ ਅਸੀਂ ਆਈਟੀਆਈ ਪਹੁੰਚੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਰੀਆਂ ਹੀ ਧਾਰਮਿਕ ਜਥੇਬੰਦੀਆਂ ਹਿੰਦ ਦੀ ਜਾਦਰ ਸ੍ਰੀ ਗੁਰਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਲਈ ਜਿਹੜਾ 28 ਤਰੀਕ ਨੂੰ ਨਗਰ ਕੀਰਤਨ ਮੰਜੀ ਸਾਹਿਬ ਗੁਰਦੁਆਰੇ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਹੁੰਦਾ ਹੋਇਆ ਲਾਸਟ ਦੇ ਵਿੱਚ ਆਈਟੀਆਈ ਪਹੁੰਚੀ ਹੈ ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਇਸ ਨਗਰ ਕੀਰਤਨ ਵਿੱਚ ਉਮਮਾ ਕੇ ਪਹੁੰਚੋ ਤਾਂ ਕਿ ਆਪਾਂ ਹਿੰਦ ਦੀ ਜਾਦਰ ਸ੍ਰੀ ਗੁਰਤੇਗ ਬਹਾਦਰ ਜੀ ਨੂੰ ਸੱਚੀ ਸਦਾ ਜਲੀ ਦੇ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਹੀ ਮੈਂ ਸਭ ਨੇ ਖੁਸ਼ੀ ਦਾ ਮੌਕਾ ਹੈ ਕਿ ਸਾਡੇ ਇੱਕ ਛੋਟੇ ਜਿਹੇ ਮੈਸੇਜ ਦੇ ਉੱਤੇ ਸ਼ਹਿਰ ਦੀਆਂ ਸਾਰੀਆਂ ਜਥੇਬੰਦੀਆਂ ਫਿਰ ਤੇਗ বাহাদুর ਜੀ ਮਹਾਰਾਜ ਜੀ ਦਾ ਸ਼ਹੀਦੀ ਪਰਬ ਸਾਡੇ 350 ਸਾਲਾਂ ਬਨਾਲੀਕ ਪਲੇਟਫਾਰਮ ਤੇ ਇਕੱਠੀਆਂ ਹੋ ਗਈਆਂ ਤੇ ਮੈਂ ਸਮਝਦਾ ਇੱਕ ਇਤਿਹਾਸਕ ਮੌਕਾ ਸੀ ਜਦੋਂ ਇਹ ਗੱਲ ਸ਼ੁਰੂ ਹੋਈ ਤੇ ਉਸ ਦੇ ਨਾਲ ਹੀ ਸਾਰਿਆਂ ਨੇ ਇਹਦਾ ਵਧੀਆ ਰਿਸਪੌਂਸ ਦਿੱਤਾ ਕਿ ਅੱਜ ਸਾਨੂੰ ਚਾਹੇ ਮਨਜੀ ਸਾਹਿਬ ਮੈਨੇਜਮੈਂਟ ਚਾਹੇ ਗਰਮਨਿਕ ਮਿਸ਼ਨ ਸੇਵਾ ਸਾਡੀ ਅਸੀਂ ਕਰ ਰਹੇ ਹਾਂ ਮਗਰ ਸਾਨੂੰ ਮਹਿਸੂਸ ਨਹੀਂ ਹੋ ਰਿਹਾ ਕਿ ਅਸੀਂ ਕਰ ਰਹੇ ਹਾਂ ਜਾਂ ਸਾਡੇ ਜਿੰਮੇ ਜਿੰਮੇਵਾਰੀ ਹੈ ਸਭ ਤੋਂ ਵੱਡੀ ਜਿੰਮੇਵਾਰੀ ਜੋ ਸ਼ਹਿਰ ਦੀ ਸਾਰੀਆਂ ਧਾਰਮਿਕ ਔਰ ਸਮਾਜਿਕ ਕਥੇਬੰਦੀਆਂ ਤੇ ਹਰ ਤਰ੍ਹਾਂ ਦੇ ਵਰਗ ਨੇ ਇਹ ਜਿੰਮੇਵਾਰੀ ਲਈ ਹੈ ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਤਰਵਾਦ ਵੀ ਕਰਦਾ ਔਰ ਆਸ ਕਰਦਾ ਕਿ ਜਿੰਨੇ ਲਗਨ ਦੇ ਨਾਲ ਕਿੰਨੇ ਪਿਆਰ ਦੇ ਨਾਲ ਇਹ ਸੇਵਾ ਨੂੰ ਸਮਰਪਿਤ ਹੋਏ ਨੇ ਗੁਰੂ ਸਾਹਿਬ ਇਹਨਾਂ ਦੀਆਂ ਬਨੂ ਤੋਂ ਮੰਮੀ ਵੀ ਪੂਰ ਕਰਦੇ ਨਾਲ ਨਾਲ ਇੱਕ ਅਜਿਹਾ ਪਲੇਟਫਾਰਮ ਸ਼ਹਿਰ ਦੇ ਵਿੱਚ ਬਣਦਾ ਹੈ ਜਿਹਦੇ ਵਿੱਚ ਕਿਸੇ ਵਕਤ ਵੀ ਕੋਈ ਧਾਰਮਿਕ ਪ੍ਰੋਗਰਾਮ ਹੋਵੇ ਤੇ ਆਪਾਂ ਸਾਰੇ ਇੱਕ ਪਲੇਟਫਾਰਮ ਦੇ ਇਕੱਠੇ ਹੋਈਏ ਤੇ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਪਹਿਲਾਂ ਹੀ ਕਿ ਉਹ ਜੋ 28 ਤਰੀਕ ਦਾ ਨਗਰ ਕੀਰਤਨ ਹੈ ਉਹ ਸਵੇਰੇ ਤਕਰੀਬਨ 10 ਵਜੇ ਤੋਂ ਪਹਿਲਾਂ ਪਹਿਲਾਂ ਰੰਗ ਹੋ ਜਾਏਗਾ ਮੋਦਰ ਮੰਦਿਰ ਸਾਹਿਬ ਤੋਂ ਸ਼ਹਿਰ ਦੀ ਪਰਕਰਮਾ ਕਰਦੇ ਹੋਏ ਨਾਲ ਨਾਲ ਜਿੱਥੇ ਸ਼ਹਿਰ ਦੀ ਸੰਗਤ ਸ਼ਹਿਰ ਦੀਆਂ ਸਾਰੀਆਂ ਜਥੇਬੰਦੀਆਂ ਕੱਤਰ ਹੋ ਰਹੀਆਂ ਨੇ ਉਸ ਵਿੱਚ ਬਣੋ ਪਿੰਡਾਂ ਤੋਂ ਵੀ ਕਾਫੀ ਸੰਗਤ ਆ ਰਹੀ ਹੈ ਉਸ ਸ਼ਾਮ ਨੂੰ ਲਈ ਆਪਾਂ ਸਾਰੇ ਹੀ ਜਲਾ ਪੱਧਰ ਤੇ ਨੂੰ ਮਿਲਾਈਏ ਤੇ ਉਸ ਦੇ ਨਾਲ ਹੀ ਇੱਕ ਬੇਨਤੀ ਹੋ ਰਹੀ ਹੈ ਕਿ ਉਸ ਦੇ ਨਾਲ ਨਗਰ ਕੀਰਤਨ 29 ਔਰ 30 ਉਹ ਦੋ ਦਿਨ ਰਾਤ ਦੇ ਸਮੇਂ ਗੁਰਦਰਾ ਮਜੀ ਸਾਹਿਬ ਮੋੜੀ ਨੇ ਆਪਾਂ ਉਸ ਦੀ ਹਾਜ਼ਰੀ ਕਰੀਏ ਤੇ ਇੱਕ ਅਜਿਹੇ ਮੈਸੇਜ ਆਪਾਂ ਪੂਰੇ ਪੰਜਾਬ ਨੂੰ ਨਹੀਂ ਬਲਕਿ ਇੰਡੀਆ ਦੇ ਵਿੱਚ ਨੈਸ਼ਨਲ ਲੈਵਲ ਤੇ ਦੇਈਏ ਕਿ ਨਵਾਂ ਸ਼ਹਿਰ ਨਹੀਂ ਉਹ ਚੀਜ਼ ਕਾਰਖਾਨਾ ਜਿਹੜੀ ਕਿਤੇ ਸ਼ਹਿਰਬਾਣ ਨਾ ਹੋਈ ਹੋਵੇ ਬਹੁਤ ਬਹੁਤ ਆਵਾਜ਼ ਵਾਹਿਗੁਰੂ ਜੀ ਤਰਫੋਂ ਸਾਹਿਬ ਵਾਹਿਗੁਰੂ ਜੀ ਕਰਦੀ ਨਿੱਕੂ ਰਾਮ ਜੀ ਇੱਕ ਨੇ ਧੁਰ ਕੀ ਬਾਣੀ ਲਿਖਦੀ ਇੱਕ ਨੇ ਹੈ ਸੰਵਿਧਾਨ ਇੱਕ ਹੈ ਗੁਰੂ ਰਬਦਾਸ ਦੂਜੇ ਬਾਬਾ ਸਾਹਿਬ ਮਹਾਨ ਪਰਾਦੀਨ ਦਾ ਪਾਪ ਹੈ ਗੱਲ ਗੁਰੂ ਰਬਦਾਸ ਨੇ ਕੀਤੀ ਪੜੋ ਜੁੜੋ ਸੰਘਰਸ਼ ਕਰੋ ਥਾਪੀ ਭੀਮ ਨੇ ਦਿੱਤੀ ਸਤਿਕਾਰਯੋਗ ਸਾਥੀਓ ਅੱਜ ਸਾਬ੍ਹ ਸ੍ਰੀ ਗੁਰੂ ਰਵਦਾਸ ਮਹਾਰਾਜ ਜੀ ਦਾ 650 ਸਾਲ ਦੀ ਜਨਮ ਦਿਵਸ ਸਾਭ ਦੀ ਨੂੰ ਸਮਰਪਤ ਲਗਭਗ 6 ਮਹੀਨੇ ਤੋਂ ਪਹਿਲਾਂ ਅਸੀਂ ਤਹਿਈਆ ਕਰ ਰਹੇ ਹਾਂ ਕਿ ਸਾਬ੍ਹ ਸ੍ਰੀ ਗੁਰੂ ਰਵਦਾਸ ਮਹਾਰਾਜ ਜੀ ਦਾ 650 ਸਾਲ ਦਾ ਜਿਹੜਾ 227 ਦੇ ਵਿੱਚ ਆਣਾ ਉਹ ਪੂਰੇ ਦੇਸ਼ ਦੇ ਵਿੱਚ ਨਹੀਂ ਪੂਰੇ ਬਲਡ ਦੇ ਵਿੱਚ ਮਨਾਇਆ ਜਾਵੇ ਅਸੀਂ ਲੰਗਰ ਨਹੀਂ ਖਾਣਾ ਅਸੀਂ ਕਿਸੇ ਦੀ ਚੁਗਲੀ ਨਹੀਂ ਕਰਨੀ ਅਸੀਂ ਸਤਗੁਰੂ ਰਬਦਾਸ ਮਹਾਰਾਜ ਜੀ ਨੇ ਜੋ ਸਾਨੂੰ ਦੱਸਿਆ ਉਹਤੇ ਚੱਲਣਾ ਸਾਹਿਬ ਸਤਗੁਰੂ ਰਬਦਾਸ ਜੀ ਨੇ ਕਿਹਾ ਕਿ ਰਬਦਾਸ ਸੁਖਵੇਂ ਵਸਨ ਕੋ ਜੱਗਵੇਂ ਦੋਹਾਂ ਥਾਂ ਇਕ ਸੁਖ ਸਮਰਾਜ ਮੇ ਦੂਜਾ ਮਰਗੜ ਗਾਓ ਸਮਰਾਜ ਕਿਹੜਾ ਆ ਸਮਰਾਜ ਬਹੁਤ ਵੱਡਾ ਕਾਰੋਬਾਰ ਸਮਰਾਜ ਬਹੁਤ ਵੱਡਾ ਰਾਜਪਾਗ ਅੱਜ ਅਸੀਂ ਸਤਿਗੁਰੂ ਰਬਦਾਸ ਮਹਾਰਾਜ ਜੀ ਦੀ ਵਿਚਾਰਧਾਰਾ ਨੂੰ ਪੁੱល ਗਏ ਅਸੀਂ ਉਹਨਾਂ ਦੀ ਬਾਣੀ ਨੂੰ ਪੁੱਲ ਗਏ ਜਦੋਂ ਕਿਤੇ ਨਗਲਿਆ ਹੁੰਦੀਆਂ ਅਸੀਂ ਆਪਣੀ ਮਾਸੀ ਨੂੰ ਵੀ ਸਾਥ ਦੇ ਆ ਅਸੀਂ ਆਪਣੀ ਭੂਆ ਦੀ ਕੁੜੀ ਨੂੰ ਵੀ ਸਾਥ ਦੇ ਆ ਪਰ ਸਤਿਗੁਰੂ ਰਬਦਾਸ ਜੀ ਦਾ 650 ਸਾਲ ਦਾ ਲਗਭਗ ਮੀਨਾ ਹੋ ਗਿਆ ਕਿਸੇ ਪਿੰਡ ਦੇ ਕਿਸੇ ਨੇ ਨਹੀਂ ਕਿਹਾ ਹੈਗਾ ਬੇਪੂਆ ਜੀ ਆਓ ਮਾਮਾ ਜੀ ਆਓ ਸਤਿਗੁਰੂ ਰਬਦਾਸ ਮਹਾਰਾਜ ਜੀ ਦਾ ਸਾਡੇ ਪਿੰਡ ਦੇ ਵਿੱਚ 650 ਸਾਲ ਦਾ ਜਮਦਨ ਮਨਾ ਰਹੇ ਆਂ ਸਤਿਕਾਰਯੋਗ ਸਾਥੀਓ ਗੁਰੂ ਰਬਦਾਸ ਜੀ ਨੇ ਜਿਦਾ ਬਾਬਾ ਜੀ ਕਹਿ ਕੇ ਗਏ ਆ ਗੁਰੂ ਰਬਦਾਸ ਜੀ ਨੇ ਸਾਡੇ ਲਈ 151 ਸਾਲ ਸੰਘਰਸ਼ ਕੀਤਾ ਅੱਜ ਜੇ ਅਸੀਂ ਦੇਖਦੇ ਵਿੱਚ ਅਮਰੀਕਾ ਕੈਨੇਡਾ ਦੇ ਵਿੱਚ ਗਏ ਆ ਇਹ ਗੁਰੂ ਰਵਦਾਸ ਜੀ ਦੀ ਬਦੌਲਤ ਆ ਅਮਰੀਕਾ ਕੈਨੇਡਾ ਇੰਗਲੈਂਡ ਕਿਸੇ ਦੀ ਛੱਡਨ ਨੂੰ ਰੂਹ ਹੀ ਕਰਦੀ ਕਿਸੇ ਦੀ ਛੱਡਨ ਨੂੰ ਦੀ ਰੂਹ ਕਰਦੀ ਜੇ ਕੋਈ ਰਾਦ ਆਦੀ ਭੇਦ ਹੋਏ ਉਹ ਲੱਖਾਂ ਹਜ਼ਾਰਾਂ ਰੁਪਈਆ ਉਹ ਛੱਡ ਕੇ ਤਾਂ ਉੱਥੋਂ ਛੱਡ ਕੇ ਦੂਏ ਪਾਸੇ ਚਲ ਜਾਂਦਾ ਆ ਪਰ ਭਾਰਤ ਦੇ ਦੋ ਵਿਅਕਤੀ ਜਿਹੜੇ ਆ ਉਹ ਇੰਗਲੈਂਡ ਨੂੰ ਵੀ ਛੱਡ ਗਏ ਆ ਉਹ ਅਮਰੀਕਾ ਨੂੰ ਵੀ ਛੱਡ ਕੇ ਆਏ ਆ ਅਮਰੀਕਾ ਨੂੰ ਸਭ ਤੋਂ ਪਹਿਲਾਂ ਪੰਜਾਬ ਦਾ ਜਿਹੜਾ ਬਾਬੂ ਮੰਗੂਰਾਮ ਜੀ ਆ ਉਹ 1913 ਦੇ ਵਿੱਚ ਛੱਡ ਕੇ ਆਇਆ ਦੂਜੇ ਮਹਾਰਾਸ਼ਟਰ ਦੇ ਬਾਬਾ ਸਾਹਿਬ ਡਾਕਟਰ ਪੀਮਰਾਓ ਮੇਸ਼ਕਰ ਜੀ ਆ ਜਿਹੜੇ 1915 ਨੂੰ ਅਮਰੀਕਾ ਤੋਂ ਛੱਡ ਕੇ ਗਏ ਸਤਿਕਾਰਯੋਗ ਸਾਥੀਓ ਆਪਾ ਗੁਰੂ ਰਵਦਾਧ ਜੀ ਦੀ ਜੇ ਪਕੜਤਾ ਨੂੰ ਫਲਾਣਾ ਆ ਜੇ ਗੁਰੂ ਰਵਦਾਧ ਜੀ ਦੀ ਗੱਲ ਨੂੰ ਅੱਗੇ ਵਧਾਣਾ ਆ ਸਾਨੂੰ 2027 ਦੇ ਵਿੱਚ ਗੁਰੂ ਰਵਦਾਧ ਜੀ ਦੀ ਸੋਚ ਬਣਾ ਰਾਜ ਭਾਗ ਲੈਣਾ ਚਾਹੀਦਾ ਆ ਔਰ ਆਪਣੇ ਬੱਚਿਆਂ ਨੂੰ ਰਾਜ ਭਾਗ ਦੇ ਮਾਲਕ ਬਣਾਉਣਾ ਚਾਹੀਦਾ ਆ ਔਰ ਆਪਣੇ ਬੱਚਿਆਂ ਨੂੰ ਪੜਾ ਲਿਖਾ ਕੇ ਆਈਐਸ ਅਫਸਰ ਬਣਾਉਣਾ ਚਾਹੀਦਾ ਇੰਨੀ ਗੱਲ ਕਰਦਾ ਹੋਇਆ ਮੈਂ ਰਾਇਆ ਦਿੰਦਾ ਹਾਂ ਔਰ ਪੂਰੇ ਪਿੰਡ ਵਾਸੀਆਂ ਦਾ ਔਰ ਜਿੰਨੇ ਵੀ ਸਾਡੇ ਸੰਯੋਗੀ ਆ ਅਜਮੇਸ਼ ਚਾਹਵਦੀ ਲੱਧਰ ਨਵਾਂ ਸ਼ਹਿਰ ਤੋਂ ਜਿਨ੍ਹਾਂ ਨੇ ਲਾਈਵ ਦਾ ਪ੍ਰੋਗਰਾਮ ਕੀਤਾ ਆ ਔਰ ਟੈਂਟ ਦੀ ਜਿਹੜੀ ਸੇਵਾ ਆ ਉਹ ਸਾਡੇ ਲਾਲ ਚੰਦ ਜੀ ਲਾਲੀ ਜਿਹੜੇ ਲਾਈਟ ਦੀ ਸੇਵਾ ਆ ਉਹ ਸਾਡੇ ਜੋਗਰਾਜ ਜੀ ਜੋਗੀ ਹੋਰ ਵੀ ਜਿੰਨੇ ਦਾਨੀ ਸੱਜਣਾ ਉਹਨਾਂ ਦਾ ਮੈਂ ਧੰਨਵਾਦ ਕਰਦਾ ਹਾਂ ਇੰਨੀ ਗੱਲ ਕਹਿੰਦਾ ਹੋਇਆ ਜੈ ਭੀਮ ਜੈ ਭਾਰਤ ਕਸ਼ਮੀਰ ਪੋਟਾ ਜੀ ਜਰਮਨ ਤੋਂ ਜਿਹੜੇ ਬਹੁਤ ਸੇਵਾ ਕਰਦੇ ਆ ਕਸ਼ਮੀਰ ਪੋਟਾ ਜੀ ਜਰਮਨ ਤੋਂ ਉਹਨਾਂ ਨੇ ਵੀ ਸਾਨੂੰ ਸੇਵਾ ਭੇਜੀ ਆ ਜੈ ਭੀਮ ਜੈ ਭਾਰਤ ਜੈ ਸਾਬਕਾਂ ਸ਼ਿਰਾਮ ਜੀ ਧੰਨਵਾਦ ਜੀ ਇਹ ਸੱਜਣਾ ਸ਼ਿਭ ਭਗਸੇਂਗਰ ਨਗਰ ਦਾ ਸਵਤੰਤਰ ਅੱਜ ਦੀਆਂ ਛੇ ਸਰਗਰਮੀਆਂ ਫਲ ਫੇਰ ਨਮੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪਤਲੀ ਸੀ ਇਜਾਜ਼ਤ ਦੇਉ ਧੰਨਵਾਦ